ਸਟਾਰਟ। ਬਦਲਾਅ ਸਮੇਂ ਦਾ ਨਿਯਮ ਹੈ ਡੰਡੀ। ਇਹ ਹਰ ਹਾਲਤ ਹੁੰਦਾ ਹੈ ਅਤੇ ਹੋ ਰਿਹਾ ਹੈ, ਪਰ ਜੋ ਪੁਰਾਤਨ ਸਮੇਂ ਸਾਡੇ ਪੁਰਖਿਆਂ ਨੇ ਹੰਢਾਏ ਹਨ ਉਨ੍ਹਾਂ ’ਤੇ ਨਜ਼ਰਸਾਨੀ ਕਰਨਾ ਵੀ ਜ਼ਰੂਰੀ ਫ਼ਰਜ਼ ਹੈ ਡੰਡੀ। ਇਨ੍ਹਾਂ ਗੱਲਾਂ ਨੂੰ ਅਜੋਕੀ ਪੀੜ੍ਹੀ ਕਹਿ ਲਈਏ ਜਾਂ ਅਗਾਂਹਵਧੂ ਸੋਚ ਦੇ ਧਾਰਨੀ ਪਸੰਦ ਕਰਨ ਜਾਂ ਨਾ ਉਹ ਇੱਕ ਵੱਖਰੀ ਗੱਲ ਹੈ, ਹਾਂ ਜੋ ਇਸ ਸਮੇਂ ਸੱਠ ਸਾਲ ਦੀ ਉਮਰ ਭੋਗ ਚੁੱਕੇ ਹਨ ਉਹ ਜ਼ਰੂਰ ਇਸ ਵਿਰਸੇ ਨਾਲ ਸਬੰਧਤ ਲੇਖ ਪੜ੍ਹ ਕੇ ਜ਼ਰੂਰ ਆਪਣੇ ਬਚਪਨ ਵਿੱਚ ਇੱਕ ਵਾਰ ਗੇੜਾ ਮਾਰ ਆਉਂਦੇ ਹਨ ਡੰਡੀ। ਸਾਡੇ ਪੁਰਖੇ ਜੋ ਮਿੱਟੀ ਦੇ ਬਣੇ ਹੋਏ ਬਰਤਨ ਵਰਤਦੇ ਰਹੇ ਹਨ ਉਨ੍ਹਾਂ ਵਿੱਚ ਤੌੜੀ, ਘੜਾ ਜਾਂ ਤੌੜਾ ਵੀ ਕਹਿ ਲੈਂਦੇ ਸਨ ਡੰਡੀ। ਕਾੜ੍ਹਨੀ, ਕੂੰਡਾ, ਕੂੰਡੀ, ਮੱਟ, ਕੂਜਾ ਕੁੱਜੀ ਆਦਿ ਬਰਤਨ ਹੁੰਦੇ ਸਨ ਡੰਡੀ। ਇਨ੍ਹਾਂ ਮਿੱਟੀ ਦੇ ਬਣੇ ਬਰਤਨਾਂ ਵਿੱਚੋਂ ਸਰੀਰ ਨੂੰ ਪੌਸ਼ਟਿਕ ਤੱਤ ਮੌਜੂਦ ਹੁੰਦੇ ਸਨ ਡੰਡੀ। ਘੜਾ ਇਸ ਦੇ ਆਕਾਰ ਤੋਂ ਥੋੜ੍ਹਾ ਛੋਟਾ ਹੁੰਦਾ ਸੀ ਡੰਡੀ। ਮੈਨੂੰ ਅੱਜ ਵੀ ਯਾਦ ਹੈ ਸਾਡੇ ਪਿੰਡ ਵਿੱਚ ਵਹਿੰਗੀ ਤੇ ਦੋਵੇਂ ਪਾਸੇ ਦੋ ਤਿੰਨ ਘੜੇ ਪਾਣੀ ਦੇ ਭਰੇ ਰੱਖ ਕੇ ਮਹਿਰਾ ਜਾਤੀ ਦਾ ਇੱਕ ਵੀਰ ਘਰ ਘਰ ਪਾਣੀ ਪਾ ਕੇ ਜਾਂਦਾ ਸੀ ਕਿਉਂਕਿ ਫਿਰਨੀ ਅੰਦਰ ਭਾਵ ਪਿੰਡ ਵਿੱਚ ਲੱਗੇ ਨਲਕਿਆਂ ਦਾ ਪਾਣੀ ਖਾਰਾ ਹੁੰਦਾ ਸੀ ਤੇ ਬਾਹਰ ਬਿਲਕੁਲ ਨੇੜੇ ਭਾਵ ਨਿਆਈਂ ਵਿੱਚ ਸਾਡਾ ਭਾਵ ਪੰਡਤਾਂ ਦੇ ਖੂਹ ਦਾ ਪਾਣੀ ਬਹੁਤ ਮਿੱਠਾ ਸੀ ਜਿੱਥੋਂ ਸਾਰਾ ਪਿੰਡ ਹੀ ਪਾਣੀ ਭਰਿਆ ਕਰਦਾ ਸੀ ਡੰਡੀ। ਇਸੇ ਤਰ੍ਹਾਂ ਕਾੜ੍ਹਨੀ ਵਿੱਚ ਦੁੱਧ ਨੂੰ ਕੜ੍ਹਨ ਲਈ ਹਾਰੇ ਜਾਂ ਹਾਰੀ ਵਿੱਚ ਰੱਖਿਆ ਜਾਂਦਾ ਸੀ ਡੰਡੀ। ਇਸ ਦਾ ਆਕਾਰ ਵੀ ਘੜੇ ਤੋਂ ਥੋੜ੍ਹਾ ਜਿਹਾ ਘੱਟ ਹੁੰਦਾ ਸੀ ਤੇ ਘੁਮਿਆਰ ਇਸ ਨੂੰ ਘੜੇ ਤੋਂ ਥੋੜ੍ਹਾ ਜਿਹਾ ਭਾਰੀ ਬਣਾਉਂਦਾ ਸੀ ਕਿਉਂਕਿ ਇਸ ਨੇ ਸਦਾ ਹੀ ਅੱਗ ਉੱਪਰ ਟਿਕਣਾ ਹੁੰਦਾ ਸੀ ਡੰਡੀ।
ਤੌੜੀ ਵਿੱਚ ਵੀ ਸਾਗ ਧਰਿਆ ਜਾਂਦਾ ਸੀ। ਡੰਡੀ। ਇਸ ਦਾ ਆਕਾਰ ਵੀ ਦੋ ਤਿੰਨ ਕਿਸਮਾਂ ਦਾ ਹੁੰਦਾ ਸੀ। ਡੰਡੀ। ਪਰਿਵਾਰ ਮੁਤਾਬਕ ਇਹ ਵੀ ਘੁਮਿਆਰ ਤੋਂ ਉਦੋਂ ਲੈ ਲਈ ਜਾਂਦੀ ਸੀ ਤੇ ਇਸ ਨੂੰ ਵੀ ਥੋੜ੍ਹੀ ਜਿਹੀ ਜ਼ਿਆਦਾ ਭਾਰੀ ਮਿੱਟੀ ਲਾ ਕੇ ਬਣਾਇਆ ਜਾਂਦਾ ਸੀ। ਡੰਡੀ। ਇਸ ਦੀ ਬਣਤਰ ਵੀ ਘੜੇ ਵਰਗੀ ਹੀ ਹੁੰਦੀ ਸੀ। ਡੰਡੀ। ਆਕਾਰ ਬੇਸ਼ੱਕ ਛੋਟਾ ਹੁੰਦਾ ਸੀ, ਪਰ ਮਿੱਟੀ ਥੋੜ੍ਹੀ ਜਿਹੀ ਸਖ਼ਤ ਤੇ ਸਾਈਜ਼ ਵਿੱਚ ਮੋਟੀ ਬਣਾਈ ਹੁੰਦੀ ਸੀ। ਡੰਡੀ। ਇਸ ਤੋਂ ਇਲਾਵਾ ਕੂਜਾ ਕੂਜੀ ਵੀ ਦੋ ਤਰ੍ਹਾਂ ਦੇ ਆਕਾਰ ਦੇ ਬਰਤਨ ਸਨ, ਜਿਸ ਨੂੰ ਵੱਡੇ ਛੋਟੇ ਪਰਿਵਾਰ ਦੇ ਹਿਸਾਬ ਨਾਲ ਲੈ ਲਿਆ ਜਾਂਦਾ ਸੀ ਤੇ ਇਸ ਵਿੱਚ ਦਹੀਂ ਜਮਾਈ ਜਾਂਦੀ ਸੀ। ਡੰਡੀ। ਉਹਨਾਂ ਸਮਿਆਂ ਵਿੱਚ ਹਰ ਘਰ ਵਿੱਚ ਲਵੇਰਾ ਰੱਖਣ ਦਾ ਰਿਵਾਜ ਸੀ ਤੇ ਆਮ ਤੌਰ 'ਤੇ ਇਹ ਕਹਾਵਤ ਵੀ ਮਸ਼ਹੂਰ ਸੀ ਕਿ ਜਿਹਨੇ ਦੁੱਧ ਵੇਚਿਆ ਉਸ ਨੇ ਸਮਝੋ ਪੁੱਤ ਵੇਚ ਦਿੱਤਾ। ਡੰਡੀ। ਭਾਵ ਦੁੱਧ ਵੇਚਣ ਨੂੰ ਬਹੁਤ ਮਾੜਾ ਸਮਝਿਆ ਜਾਂਦਾ ਰਿਹਾ ਹੈ। ਡੰਡੀ। ਇਸੇ ਤਰ੍ਹਾਂ ਕੂੰਡਾ ਕੂੰਡੀ ਵੀ ਚਟਣੀ ਰਗੜਨ ਲਈ ਮਿੱਟੀ ਦੇ ਬਣੇ ਬਰਤਨ ਸਨ ਤੇ ਵੱਡੇ ਛੋਟੇ ਆਕਾਰ ਦੇ ਹੁੰਦੇ ਸਨ ਤੇ ਪਰਿਵਾਰਾਂ ਅਨੁਸਾਰ ਹੀ ਲੈ ਲਏ ਜਾਂਦੇ ਰਹੇ ਹਨ। ਡੰਡੀ। ਇਸ ਤੋਂ ਬਿਨਾਂ ਵੀ ਹੋਰ ਕਈ ਬਰਤਨ ਵੀ ਮਿੱਟੀ ਦੇ ਬਣੇ ਹੁੰਦੇ ਸਨ, ਜਿਵੇਂ ਝਾਵੇਂ ਤੇ ਕਾੜ੍ਹਨੀ ਨੂੰ ਢੱਕਣ ਵਾਲਾ ਬਰਤਨ ਭਾਵ ਢੱਕਣ ਕਹਿ ਲਈਏ। ਡੰਡੀ। ਉਸ ਵਿੱਚ ਮੋਰੀਆਂ ਰੱਖੀਆਂ ਜਾਂਦੀਆਂ ਸਨ ਤਾਂ ਕਿ ਹਵਾ ਕਰਾਸ ਕਰਦੀ ਰਹੇ। ਡੰਡੀ। ਅੱਜ ਕੱਲ੍ਹ ਇਹਨਾਂ ਵਿੱਚੋਂ ਕੁਝ ਕੁ ਨੂੰ ਛੱਡ ਕੇ ਬਾਕੀ ਸਾਰੇ ਬਰਤਨ ਅਲੋਪ ਹੋ ਚੁੱਕੇ ਹਨ, ਕਿਉਂਕਿ ਅਗਾਂਹਵਧੂ ਤੇ ਪੈਸੇ ਵਾਲਾ ਜ਼ਮਾਨਾ ਆ ਚੁੱਕਾ ਹੈ। ਡੰਡੀ। ਇਸ ਵਿੱਚ ਕੋਈ ਦੋ ਰਾਏ ਨਹੀਂ ਕਿ ਜੇਕਰ ਇਹ ਉਪਰੋਕਤ ਮਿੱਟੀ ਦੇ ਬਰਤਨਾਂ ਨੂੰ ਵਰਤਣਾ ਛੱਡ ਦਿੱਤਾ ਹੈ ਤਾਂ ਬਿਮਾਰੀਆਂ ਨੇ ਵੀ ਘਰ ਘਰ ਡੇਰਾ ਲਾਇਆ ਹੋਇਆ ਹੈ। ਡੰਡੀ। ਹੁਣ ਅਸੀਂ ਘਰਾਂ ਵਿੱਚੋਂ ਕੋਠੀਆਂ ਵਿੱਚ ਆ ਗਏ ਹਾਂ ਤੇ ਇਹੋ ਜਿਹੇ ਬਰਤਨਾਂ ਨੂੰ ਘਰਾਂ ਵਿੱਚ ਰੱਖਣਾ ਆਪਣੀ ਤੋਹੀਨ ਸਮਝਦੇ ਹਾਂ, ਪਰ ਕਦੇ ਵੀ ਕਿਸੇ ਚੀਜ਼ ਦਾ ਬੀਜ ਨਾਸ ਨਹੀਂ ਹੁੰਦਾ। ਡੰਡੀ। ਕੋਈ ਵਿਰਲਾ ਟਾਵਾਂ ਘਰ ਅੱਜ ਵੀ ਅਜਿਹਾ ਹੈ ਜਿਨ੍ਹਾਂ ਨੇ ਇਹ ਸਭ ਅਪਣਾਇਆ ਹੋਇਆ ਹੈ ਤੇ ਨਿਰਸੰਦੇਹ ਉਸ ਘਰ ਵਿੱਚ ਬਿਮਾਰੀਆਂ ਦਾ ਵਾਸਾ ਵੀ ਨਹੀਂ ਹੋਵੇਗਾ। ਡੰਡੀ। ਇਹ ਮੈਨੂੰ ਪੱਕਾ ਯਕੀਨ ਹੈ। ਡੰਡੀ। ਹੁਣ ਵੀ ਬਹੁਤ ਸਾਰੇ ਡਾਕਟਰ ਸਾਹਿਬ ਮਿੱਟੀ ਦੇ ਬਰਤਨਾਂ ਵਿੱਚੋਂ ਪਾਣੀ ਪੀਣ ਲਈ ਆਮ ਹੀ ਕਹਿੰਦੇ ਹਨ। ਡੰਡੀ। ਪਰ ਅਸੀਂ ਆਖੇ ਕਿੰਨਾ ਕੁ ਲੱਗਦੇ ਹਾਂ ਇਹ ਆਪਾਂ ਸਭ ਜਾਣਦੇ ਹਾਂ। ਡੰਡੀ। ਹੁਣ ਤਾਂ ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ ਬਣ ਚੁੱਕੇ ਹਨ। ਡੰਡੀ। ਕਿੰਨਾ ਚੰਗਾ ਹੋਵੇ ਜੇਕਰ ਅਸੀਂ ਉਪਰੋਕਤ ਗੱਲਾਂ ਵਿੱਚੋਂ ਕੁਝ ਕੁ ਨੂੰ ਹੀ ਅਪਣਾ ਲਈਏ। ਪ੍ਰਸ਼ਨ ਚਿੰਨ੍ਹ।